ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਡੇਅਰੀ ਫਾਰਮ ਦੇ ਰਿਲੇਟਡ। ਕਿਸਾਨ ਭਰਾਵੋ, ਜਿਹੜੇ ਵੀਰ ਡੇਅਰੀ ਫਾਰਮ ਕਰਨਾ ਚਾਹੁੰਦੇ ਆ ਜਾਂ ਨਵਾਂ ਸਟਾਰਟ ਕਰਨ ਲੱਗੇ ਆ, ਉਹਨਾਂ ਬਾਰੇ ਆਪਾਂ ਗੱਲ ਕਰਦੇ ਆ। ਪਹਿਲੀ ਗੱਲ ਤਾਂ ਤੁਸੀਂ ਆਪਾਂ ਤੁਹਾਨੂੰ ਇਹਦੇ 'ਚ ਉਹ ਦੱਸਾਂਗੇ ਕਿ ਜਿਹਦੇ ਨਾਲ ਡੇਅਰੀ ਫਾਰਮ ਫੇਲ ਹੁੰਦਾ। ਆਪਾਂ ਤੁਹਾਨੂੰ ਪੋਜ਼ੀਟਿਵ ਗੱਲਾਂ ਇਸ ਤਰੀਕੇ ਨਾਲ ਸਮਝਾਵਾਂਗੇ ਕਿ ਕਿਹੜੇ ਕਿਹੜੇ ਕਾਰਨਾਂ ਕਾਰਨ ਡੇਅਰੀ ਫਾਰਮ ਫੇਲ ਹੋ ਜਾਂਦਾ, ਕਿਉਂਕਿ ਆਪਾਂ ਕੀਤਾ ਸੀਗਾ ਸਤਾਰਾਂ ਤੋਂ ਸ਼ੁਰੂ ਕੀਤਾ ਸੀਗਾ ਅਤੇ ਇੱਕੀ ਬਾਈ 'ਚ ਆਪਾਂ ਛੱਡ ਦਿੱਤਾ ਸੀ ਕੰਮ ਆ ਜਿਹੜਾ। ਅਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਕਾਰਨ ਹੁੰਦੇ ਆ ਜਿਨ੍ਹਾਂ ਨਾਲ ਡੇਅਰੀ ਫਾਰਮ ਫੇਲ ਹੋ ਜਾਂਦਾ। ਉਹਦੇ 'ਚ ਸਭ ਤੋਂ ਵੱਡਾ ਕਾਰਨ ਹੁੰਦਾ ਮੈਨ ਪਾਵਰ। ਜੇ ਤੁਹਾਡੇ ਕੋਲ ਮੈਨ ਪਾਵਰ ਨਹੀਂ ਹੈਗੀ, ਮਤਲਬ ਤੁਹਾਡੇ ਪਰਿਵਾਰ ਦੇ ਵਿੱਚ ਜ਼ਿਆਦਾ ਮੈਂਬਰ ਨਹੀਂ ਹੈਗੇ ਜਿਹੜੇ ਕਿ ਤੁਹਾਡੀ ਹੈਲਪ ਕਰ ਸਕਣ, ਅਤੇ ਉਹਦੇ ਫਿਰ ਤੁਸੀਂ ਡੇਅਰੀ ਫਾਰਮ ਦਾ ਪੰਗਾ ਨਾ ਲਵੋ। ਦੂਜੇ ਨੰਬਰ 'ਤੇ ਕਾਰਨ ਹੋ ਜਾਂਦਾ ਕਿ ਤੁਸੀਂ ਜਦੋਂ ਡੇਅਰੀ ਫਾਰਮ ਸ਼ੁਰੂ ਕਰਦੇ ਜੇ, ਤੁਸੀਂ ਕੋਈ ਵੀ ਗਾਵਾਂ ਜਾਂ ਮੱਝਾਂ ਲੈਂਦੇ ਜੇ, ਅਤੇ ਤੁਸੀਂ ਉਦੋਂ ਜਿਹੜੇ ਹੁੰਦਾ ਵਪਾਰੀ ਤੁਹਾਡੇ ਨਾਲ ਬਹੁਤ ਜ਼ਿਆਦਾ ਠੱਗੀ ਕਰ ਲੈਂਦੇ ਆ। ਉਹ ਇੱਕ ਮੇਨ ਕਾਰਨ ਹੁੰਦਾ। ਜਿਹੜੀ ਤੁਹਾਨੂੰ ਮੰਨ ਲਓ ਪੰਜਾਹ ਸੱਠ ਹਜ਼ਾਰ ਦੀ ਗਾਂ ਹੋਊਗੀ, ਉਹ ਤੁਹਾਨੂੰ ਡੇਢ ਲੱਖ ਤੱਕ, ਸਵਾ ਲੱਖ ਤੱਕ ਦੇਣਗੇ, ਜਾਂ ਜਿਹੜੀ ਮੱਝ ਲੱਖ ਕੁ ਦੇ ਗੇੜ ਹੋਊਗੀ ਅਤੇ ਉਹ ਤੁਹਾਨੂੰ ਡੇਢ ਪੌਣੇ ਦੋ ਲੱਖ, ਢਾਈ ਲੱਖ ਤੱਕ ਦਿੰਦੇ ਆ। ਉਦੋਂ ਸਭ ਤੋਂ ਵੱਡਾ ਲੋਸ ਤੁਹਾਡਾ ਹੋ ਜਾਂਦਾ। ਇੱਕ ਜਿਹੜਾ ਤੁਸੀਂ ਦਲਾਲ ਲੈ ਲੈਂਦੇ ਜੇ, ਜਿਹੜਾ ਤੁਸੀਂ ਕਹਿੰਦੇ ਜਿਹਨੂੰ ਦੱਸ ਦਿੰਦੇ ਜੇ ਅਸੀਂ ਦਸ ਜਾਂ ਪੰਦਰਾਂ ਗਾਵਾਂ ਮੱਝਾਂ ਪਾਉਣੀਆਂ, ਅਤੇ ਉਹਨੂੰ ਪਤਾ ਲੱਗ ਜਾਂਦਾ ਇਹਦੇ ਕੋਲ ਪੈਸੇ ਹੈਗੇ, ਉਹਨੇ ਉੱਥੇ ਹੀ ਲਿਜਾਣਾ ਜਿੱਥੇ ਉਹ ਜਿਹੜੇ ਵਪਾਰੀ ਨਾਲ ਉਹ ਵਰਤਦਾ, ਉਹਨੇ ਵਾਰ-ਵਾਰ ਤੁਹਾਨੂੰ ਉੱਥੇ ਹੀ ਲਈ ਜਾਣਾ। ਅਤੇ ਉਹਦੇ ਨਾਲ ਕਿ ਉਹਦੇ ਨਾਲ ਸੈਟਿੰਗ ਉਹਨੇ ਪਹਿਲਾਂ ਹੀ ਉਸ ਵਪਾਰੀ ਨੂੰ ਦੱਸ ਦੇਣਾ ਇਹਨੇ ਇੰਨੇ ਪੈਸੇ ਲਾਉਣੇ, ਇਹਦੇ ਕੋਲ ਇੰਨੀਆਂ ਇਹਨੇ ਗਾਵਾਂ ਜਾਂ ਮੱਝਾਂ ਲੈਣੀਆਂ, ਅਤੇ ਉਸ ਹਿਸਾਬ 'ਤੇ ਉਹ ਵਪਾਰੀ ਪਹਿਲਾਂ ਹੀ ਨਾ ਉਹ ਠੱਗੀ ਵਾਲਾ ਕੰਮ ਚਲਾ ਲੈਂਦੇ ਆ, ਉਹ ਸੈਟਿੰਗ ਕਰਕੇ ਆਪਸ 'ਚ। ਅਤੇ ਤੁਹਾਨੂੰ ਲੱਗਦਾ ਕਿ ਦਲਾਲ ਤੁਹਾਡਾ ਹੈ ਜਾਂ ਤੁਹਾਡੇ ਨਾਲ ਗਿਆ ਤੁਹਾਡਾ ਹੋਊਗਾ, ਪਰ ਨਹੀਂ, ਇਹ ਉੱਧਰ ਸੈਟਿੰਗ ਪਹਿਲਾਂ ਹੋਈ ਹੁੰਦੀ। ਦੂਜੇ ਤੀਜਾ ਨੰਬਰ ਆ ਜਾਂਦਾ ਜਦੋਂ ਤੁਸੀਂ ਦੁੱਧ ਕਿਸੇ ਡੇਅਰੀ 'ਤੇ ਪਾਉਣ ਲੱਗ ਜਾਂਦੇ ਜੇ, ਉਹ ਵੀ ਸਭ ਤੋਂ ਮਤਲਬ ਸਟਾਰਟਿੰਗ ਦੇ ਵਿੱਚ ਘਾਟੇ ਵਾਲਾ ਸੌਦਾ ਹੁੰਦਾ। ਜਿਹੜੇ ਬੰਦੇ ਕੋਲ ਬਜਟ ਘੱਟ ਆ, ਜਿਹਨੇ ਥੋੜ੍ਹੀਆਂ ਰੱਖਣੀਆਂ, ਜਿਹਨੇ ਜ਼ਿਆਦਾ ਵੱਡੇ ਲੈਵਲ 'ਤੇ ਜਾਣਾ, ਉਹਨੂੰ ਇਹ ਡੇਅਰੀ ਫਾਇਦਾ ਵੀ ਦਿੰਦੀ ਆ। ਬਾਕੀ ਜਿਹਦਾ ਥੋੜ੍ਹਾ ਜਿਹਾ ਸਟਾਰਟਿੰਗ ਕੰਮ ਆ ਨਾ ਕਿ ਪੰਜ ਸੱਤ ਦਸ ਤੱਕ ਰੱਖਣੀਆਂ ਨੇ, ਉਹਨੂੰ ਪਹਿਲੇ ਨੰਬਰ 'ਤੇ ਮਤਲਬ ਕਾਮਯਾਬ ਹੋਣ ਲਈ ਦੁੱਧ ਸ਼ਹਿਰ ਦੇ ਵਿੱਚ ਘਰਾਂ 'ਚ ਪਾਉਣਾ ਚਾਹੀਦਾ ਅਤੇ ਡੇਅਰੀ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਡੇਅਰੀ 'ਤੇ ਫੈਂਟ ਫੂੰਟ ਦਾ ਚੱਕਰ ਪੈਂਦਾ, ਉਹਦੇ ਨਾਲ ਬੜਾ ਲੋਸ ਹੋ ਜਾਂਦਾ। ਅਤੇ ਤੀਜੇ ਨੰਬਰ ਚੌਥੇ ਨੰਬਰ 'ਤੇ ਗੱਲ ਆ ਜਾਂਦੀ ਕਿ ਆਪਾਂ ਸਟਾਰਟਿੰਗ ਦੇ ਵਿੱਚ ਹੀ ਬਰੀਡਿੰਗ ਦਾ ਕੰਮ ਕਰਨਾ ਸ਼ੁਰੂ ਕਰ ਦਈਦਾ, ਕਿ ਆਪਾਂ ਨਾਲ ਹੀ ਕਰੀ ਜਾਈਦਾ ਕਿ ਆਪਾਂ ਬਰੀਡ ਬਣਾਉਣ ਲਈ ਸ਼ੁਰੂ ਕਰ ਦਈਏ, ਮਹਿੰਗੇ ਟੀਕੇ ਭਰਾਉਣੇ ਆ, ਪਰ ਉਹਦੇ 'ਚ ਵੀ ਆਪਾਂ ਨੂੰ ਬੜਾ ਜ਼ਿਆਦਾ ਲੋਸ ਹੁੰਦਾ, ਕਿਉਂਕਿ ਜਿਹੜੇ ਬਰੀਡਿੰਗ ਲਈ ਆਪਾਂ ਜਿਹੜੇ ਐਨੀਮਲ ਤਿਆਰ ਕਰਨੇ ਆ, ਉਹਨਾਂ ਦੇ ਬੜਾ ਜ਼ਿਆਦਾ ਖਰਚਾ ਆ ਜਾਂਦਾ।
ਮੰਨ ਕੇ ਚੱਲ ਪਓ ਜਿੰਨਾ ਤੁਹਾਡਾ ਦੁੱਧ ਦੀ ਕਮਾਈ ਆਊਗੀ, ਸਾਰੀ ਉੱਧਰ ਜਾਈ ਜਾਊਗੀ। ਅਤੇ ਇਹਦੇ ਲਈ ਤੁਸੀਂ ਪਹਿਲਾਂ ਤੁਹਾਨੂੰ ਚਾਹੀਦਾ ਕਿ ਘੱਟੋ ਘੱਟ ਤਿੰਨ ਸਾਲ ਦਾ ਟਾਈਮ ਮੰਨ ਕੇ ਚੱਲੋ, ਤਿੰਨ ਸਾਲ ਬਰੀਡਿੰਗ ਦੇ ਚੱਕਰ 'ਚ ਨਾ ਬਣੋ ਪਵੋ। ਜੇ ਕੋਈ ਹੈਗਾ, ਜਿਵੇਂ ਕੋਈ ਕੱਟੀ ਦੇ ਤੀ ਆ ਜਾਂ ਮੱਝ ਨੇ ਜਾਂ ਗਾਂ ਨੇ ਵੱਛੀ ਦੇ ਤੀ ਆ, ਉਹ ਤੁਸੀਂ ਜਿੰਨਾ ਚਿਰ ਤਾਂ ਮਿਲਦੀ ਆ ਉਨਾ ਚਿਰ ਕੱਟੀ ਰੱਖਣੀ ਪੈਂਦੀ, ਕਿਉਂਕਿ ਮੱਝਾਂ ਮਿਲਦੀਆਂ ਨੇ। ਅਤੇ ਗਾਂ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ ਗਾ, ਤੁਸੀਂ ਭਾਵੇਂ ਦੂਜੇ ਚੌਥੇ ਦਿਨ ਹੀ ਫੜਾ ਦਿਓ ਕਿਸੇ ਨੂੰ, ਕੋਈ ਚੱਕਰ ਨਹੀਂ ਜਿਹਨੇ ਸਾਂਭਣੀ ਆ। ਅਤੇ ਬਾਕੀ ਮੱਝ ਦਾ ਹੁੰਦਾ ਕਿ ਤੁਹਾਨੂੰ ਜਿੰਨਾ ਟਾਈਮ ਮਿਲਦੀ ਉਨਾ ਟਾਈਮ ਰੱਖਣੀ ਪੈਂਦੀ ਆ, ਅਤੇ ਉਹ ਤੁਸੀਂ ਰੱਖ ਸਕਦੇ ਜੇ। ਅਤੇ ਉਦੋਂ ਬਾਅਦ ਵਿੱਚ ਕਿਸੇ ਨਾਲ ਜਿਹੜਾ ਕੋਈ ਸਾਂਭਣੀ ਚਾਹੁੰਦਾ, ਉਹਦੇ ਤੋਂ ਕੋਈ ਲਵੋ ਪੰਜ ਸੱਤ ਹਜ਼ਾਰ, ਦਸ ਹਜ਼ਾਰ ਅਤੇ ਉਹਨੂੰ ਦੇ ਦਿਓ, ਅਤੇ ਉਹ ਚੱਕਰ 'ਚ ਨਾ ਪਵੋ। ਤਿੰਨ ਸਾਲ ਜਿੰਨਾ ਮਤਲਬ ਤੁਸੀਂ ਮੰਨ ਕੇ ਚੱਲੋ ਪੰਜ ਲੱਖ ਲਾਇਆ, ਸੱਤ ਲੱਖ ਰੁਪਈਆ ਲਾਇਆ, ਦਸ ਲੱਖ ਲਾਇਆ, ਉਹ ਤੁਸੀਂ ਪਹਿਲਾਂ ਆਪਦਾ ਕਵਰ ਕਰੋ ਦੁੱਧ ਤੋਂ ਕਮਾਈ ਕਰਕੇ। ਜਿਹੜੇ ਜੇ ਕਿਤੋਂ ਫੜ ਕੇ ਲਾਇਆ, ਉਹ ਆਪਦਾ ਇੱਕ ਵਾਰੀ ਕਲੀਅਰ ਕਰ ਲਓ। ਜਦੋਂ ਕਲੀਅਰ ਹੋ ਜੇ, ਉਸ ਤੋਂ ਬਾਅਦ ਦੁਬਾਰਾ ਪੰਗਾ ਲਵੋ, ਫਿਰ ਬਰੀਡਿੰਗ ਵਾਲੇ ਬੰਨੇ ਆਓ, ਕਿਉਂਕਿ ਤੁਹਾਡੇ ਕੋਲ ਗੁੰਜਾਇਸ਼ ਆ ਜਾਊਗੀ। ਤੁ ਤੁਸੀਂ ਕਿਸੇ ਦਾ ਰੁਪਈਆ ਦੇਣਾ ਨਹੀਂ। ਜੇ ਦੋ ਸਾਲ ਤੁਹਾਨੂੰ ਫਿਰ ਵੀ ਤੁਸੀਂ ਜਿਵੇਂ ਦਸ ਨੇ ਨਾ, ਅਤੇ ਦਸਾਂ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਵੱਛੀਆਂ ਜਾਂ ਕੱਟੀਆਂ ਤੁਸੀਂ ਤਿਆਰ ਕਰਨੀਆਂ, ਤਿੰਨ ਕਰੋ। ਅਗਲੇ ਸਾਲ ਫਿਰ ਅਗਲੇ ਸੂਏ 'ਚ ਫਿਰ ਤੁਸੀਂ ਤਿੰਨ ਕਰ ਲਓ। ਐਵੇਂ ਕਰਦੇ ਕਰਦੇ ਤੁਸੀਂ ਮਤਲਬ ਵਧੀਆ ਕਾਮਯਾਬ ਹੋ। ਜੇ ਇੱਕੇ ਵਾਰੀ ਤੁਸੀਂ ਕਹੋ ਕਿ ਦਸ ਦੀਆਂ ਦਸ ਨੂੰ ਆਪਾਂ ਸੈਕਸਲ ਸੀਮਨ ਭਰਾ ਕੇ ਅਤੇ ਦਸ ਹੀ ਵੱਛੀਆਂ ਲੈ ਲਈਏ ਅਤੇ ਦਸ ਹੀ ਨਾਲ ਤਿਆਰ ਕਰ ਲਈਏ, ਫਿਰ ਤੁਹਾਡੀ ਜਿੰਨੀ ਵੀ ਕਮਾਈ ਹੋਈ ਨਹੀਂ ਉੱਧਰ ਚਲੀ ਜਾਣੀ ਆ। ਫਿਰ ਉਹ ਤੁਹਾਨੂੰ ਮਤਲਬ ਲੋਸ ਹੋਵੇਗਾ ਬੜਾ ਜ਼ਿਆਦਾ ਉਹਦੇ 'ਚ, ਤੁਹਾਨੂੰ ਪਤਾ ਨਹੀਂ ਲੱਗਣਾ ਸਾਡਾ ਪੈਸਾ ਕਿੱਧਰੋਂ ਰਿਹਾ ਜਾ ਕਿੱਧਰੋਂ ਰਿਹਾ। ਨਾ ਤਾਂ ਉਹ ਬਰੀਡਿੰਗ ਵਾਲਾ ਕੰਮ ਬਣਨਾ, ਬਰੀਡ ਤਿਆਰ ਹੋਣੀ ਆ, ਅਤੇ ਨਾ ਤੁਹਾਡੇ ਕੋਲ ਮਤਲਬ ਗੁੰਜਾਇਸ਼ ਹੋਣੀ ਆ ਪੈਸੇ ਧੇਲੇ ਦੀ। ਇਹ ਕੰਮ ਦੇ ਵਿੱਚ ਪੈਸਾ ਧੇਲਾ ਤੁਹਾਡੇ ਕੋਲ ਜਿੰਨਾ ਜ਼ਿਆਦਾ ਮਤਲਬ ਆਈ ਜਾਊਗਾ ਅਤੇ ਉਨਾ ਹੀ ਸਹੀ ਰਹਿੰਦਾ। ਅਤੇ ਜੇ ਮਤਲਬ ਕੋਈ ਕਿਸੇ ਦੇ ਬੰਦੇ ਕੋਲ ਜ਼ਮੀਨ ਹੈਗੀ ਆਪਦੀ ਨਾਲ ਦਸ ਕਿੱਲੇ, ਪੰਦਰਾਂ ਕਿੱਲੇ, ਵੀਹ ਕਿੱਲੇ, ਉਹਦੀ ਵਿੱਚ ਕਮਾਈ ਆਈ ਜਾਂਦੀ, ਫਿਰ ਉਹਨੂੰ ਕੋਈ ਚੱਕਰ ਨਹੀਂ। ਫਿਰ ਭਾਵੇਂ ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਬਰੀਡਿੰਗ ਸ਼ੁਰੂ ਕਰ ਦੇਵੇ, ਕਿਉਂਕਿ ਉਹਨੂੰ ਪਤਾ ਕਿ ਜੇ ਬੰਦੇ ਕੋਲ ਦਸ ਪੰਦਰਾਂ ਕਿੱਲੇ, ਮੈਨੂੰ ਦਸ ਪੰਦਰਾਂ ਲੱਖ ਰੁਪਈਆ ਉੱਧਰੋਂ ਆ ਜਾਣਾ ਅਤੇ ਉਹਦਾ ਸਰਕਲ ਵਧੀਆ ਚੱਲੀ ਜਾਣਾ ਆਹ ਹੈਗਾ। ਹੁਣ ਇੱਕ ਗੱਲ ਹੋਰ ਆਪਾਂ ਕਹਿੰਦੇ ਹਾਂ ਕਿ ਜਿਹੜੇ ਮਤਲਬ ਸਟਾਰਟਿੰਗ ਦੇ ਵਿੱਚ ਆਪਾਂ ਪੰਗਾ ਲੈ ਲਈਦਾ, ਕਿ ਆਪਾਂ ਕਹੀਦਾ ਜਿਹੜੇ ਚਾਰ ਪਵਾਈ ਦੇ ਆਪਾਂ ਮਸ਼ੀਨ ਤੋਂ ਚਾਰ ਪਵਾਉਣੇ, ਉਹ ਆਪਣੇ ਤੋਂ ਇੰਨੇ ਪੈਸੇ ਲੈ ਗਿਆ ਜਾਂ ਕਿਵੇਂ ਆ, ਆਪਾਂ ਆਪਦਾ ਹੀ ਵੱਡਾ ਟਰੈਕਟਰ ਲੈ ਲਈਏ, ਆਪਾਂ ਆਪ ਹੀ ਚਾਰ ਪਾਉਣ ਵਾਲੀ ਮਸ਼ੀਨ ਲੈ ਲਈਏ, ਨਾਲ ਲੋਕਾਂ ਦਾ ਵੀ ਪਾਵਾਂਗੇ। ਉਹ ਵੀ ਸਭ ਤੋਂ ਵੱਡਾ ਮਤਲਬ ਘਾਟੇ ਦਾ ਕਾਰਨ ਹੁੰਦਾ, ਉਹਦੇ ਨਾਲ ਵੀ ਬੜਾ ਤਗੜਾ ਲੋਸ ਹੁੰਦਾ, ਜਿਹਦੇ ਨਾਲ ਆਪਾਂ ਨੂੰ ਮਤਲਬ ਵੱਡੀ ਮਸ਼ੀਨਰੀ ਲੈਣੀ ਪੈਂਦੀ ਆ ਅਤੇ ਉਹ ਆਪਣਾ ਜਿੰਨਾ ਕੁ ਆਪਾਂ ਨੂੰ ਕਮਾਈ ਆਉਂਦੀ ਆ, ਉਹ ਉੱਧਰ ਵਿਆਜਾਂ 'ਚ ਅਤੇ ਕਿਸ਼ਤਾਂ 'ਚ ਚੱਲੀ ਜਾਂਦੀ ਆ। ਉਹਦੇ ਚੱਕਰ 'ਚ ਨਾ ਪਾਓ ਅਤੇ ਇੱਧਰ ਦਾ ਫੋਕਸ ਇੱਧਰ ਹੀ ਰੱਖੋ। ਕੋਈ ਤੁਸੀਂ ਇਹ ਨਾ ਸੋਚੋ ਕਿ ਕਿਰਾਏ ਵਾਲੀ ਮਸ਼ੀਨ ਤੋਂ ਹੀ ਕਮਾਈ ਕਰਨੀ ਆ ਜਾਂ ਕਿਵੇਂ ਕਰਨਾ। ਆਪਦਾ ਗਾਵਾਂ ਦਾ ਤਾਂ ਗਾਵਾਂ ਦਾ ਹੀ, ਜੇ ਗਾਵਾਂ ਦਾ ਇਹ ਸਿਸਟਮ ਹੈਗਾ ਤਾਂ ਤੁਸੀਂ ਜ਼ਿਆਦਾ ਜੇ ਤੁਹਾਡੇ ਕੋਲ ਮੈਨ ਪਾਵਰ ਨਹੀਂ ਹੈਗੀ ਤਾਂ ਤੁਸੀਂ ਆ ਜ਼ਮੀਨ ਠੇਕੇ ਠੁਕੇ ਵਾਲੇ ਚੱਕਰ 'ਚ ਵੀ ਨਾ ਪਵੋ, ਇਹ ਵੀ ਬੜਾ ਤਗੜਾ ਘਾਟੇ ਦਾ ਕਾਰਨ ਬਣ ਜਾਂਦਾ ਜੇ ਤੁਹਾਡੇ ਕੋਲ ਮੈਨ ਪਾਵਰ ਨਹੀਂ ਹੈਗੀ। ਜੇ ਮੈਨ ਪਾਵਰ ਆ ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਤੁਸੀਂ ਜੋ ਮਰਜ਼ੀ ਨਾਲ ਪੰਗਾ ਲਈ ਚਲੋ। ਉਹਦੇ 'ਚ ਹੋ ਜਾਂਦਾ ਕਿ ਤੁਸੀਂ ਇੱਕ ਬੰਦਾ ਹੋਵੇ ਤਾਂ ਇੱਧਰ ਰਹੂਗਾ ਕਿ ਉੱਧਰ ਰਹੂਗਾ। ਇਹ ਕੁਛ ਗੱਲਾਂ ਨੇ, ਬਾਕੀ ਕੁਛ ਹੋਰ ਤੁਹਾਨੂੰ ਅਗਲੀ ਵੀਡੀਓ 'ਚ ਬਣਾ ਕੇ ਆਪਾਂ ਦੱਸਾਂਗੇ ਕਿ ਜਿਹੜਾ ਡੇਅਰੀ ਫਾਰਮ ਨੂੰ ਮਤਲਬ ਜਿਹੜਾ ਘਾਟਾ ਜਾਂ ਲੋਸ ਫੇਲ ਹੁੰਦਾ, ਉਹਦਾ ਮੇਨ ਕਾਰਨ ਕੀ ਹੁੰਦੇ ਆ। ਇਹ ਤੁਸੀਂ ਸਮਝੋ, ਜੇ ਤੁਸੀਂ ਇਹ ਗਲਤੀਆਂ ਕਰਦੇ ਪਏ ਜੇ ਤਾਂ ਤੁਸੀਂ ਇਹਨਾਂ 'ਤੇ ਸੁਧਾਰ ਕਰ ਲਓ, ਅਤੇ ਨਹੀਂ ਤਾਂ ਮਤਲਬ ਤੁਸੀਂ ਦੂਜੇ ਵਾਲੇ ਬੰਨੇ ਜਾ ਰਹੇ ਜੇ, ਲੋਸ ਵਾਲੇ ਬੰਨੇ ਜਾ ਰਹੇ ਜੇ, ਫੇਲੀਅਰ ਵਾਲੇ ਬੰਨੇ ਜਾ ਰਹੇ ਜੇ। ਜਾਂ ਤਾਂ ਤੁਸੀਂ ਅੱਜ ਤੋਂ ਹੀ ਸੁਧਾਰ ਕਰ ਲਓ ਅਤੇ ਤੁਸੀਂ ਆਪੇ ਕਾਮਯਾਬ ਹੋ ਜਾਓਗੇ। ਬਾਕੀ ਵੀਡੀਓ ਦੇ ਚੱਕਰ 'ਚ ਲੋਕਾਂ ਦੇ 'ਚ ਨਾ ਪਿਆ ਕਰੋ, ਜਿਵੇਂ ਕਿਸੇ ਨੇ ਪੰਜਾਹ ਗਾਵਾਂ ਬੰਨੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਜਾਂਦਾ ਕਿ ਆਪਾਂ ਐਂ ਸਿਸਟਮ ਐਂ ਆ, ਤੁਸੀਂ ਉਹਨਾਂ ਦੇ ਚੱਕਰ ਦੇ ਵਿੱਚ ਭਾਵੁਕ ਹੋ ਕੇ ਬਿਨਾਂ ਸੋਚੇ ਸਮਝੇ ਇੱਧਰਲੇ ਬੰਨੇ ਆ ਜਾਂਦੇ ਜੇ। ਤੁਸੀਂ ਆਪਦਾ ਵੇਖੋ, ਸਿਸਟਮ ਵੇਖੋ, ਤੁਹਾਨੂੰ ਮਤਲਬ ਕਿੰਨੀ ਕੁ ਜ਼ਮੀਨ ਜਮਾਨ ਹੈਗੀ ਤੁਹਾਡੇ ਕੋਲ, ਅਤੇ ਉਸ ਹਿਸਾਬ 'ਤੇ ਤੁਸੀਂ ਦੇਖੋ ਕਿ ਤੁਹਾਡੇ ਕੋਲ ਮੈਨ ਪਾਵਰ ਕਿੰਨੀ ਆ, ਘਰ ਦੇ ਵਿੱਚ ਬੰਦੇ ਕਿੰਨੇ ਹੈਗੇ ਆ ਕਿ ਜਿਹੜੇ ਤੁਹਾਡੇ ਇਸ ਕੰਮ ਦੇ ਵਿੱਚ ਹੈਲਪ ਕਰ ਸਕਦੇ ਆ, ਅਤੇ ਫਿਰ ਹੀ ਇਹ ਪੰਗਾ ਲਵੋ। ਮੇਨ ਜੇ ਤੁਸੀਂ ਮੈਨ ਪਾਵਰ ਤੋਂ ਬਿਨਾਂ ਇਹ ਜੇ ਪੰਗੇ 'ਚ ਜਾਓਗੇ ਫਿਰ ਤੁਹਾਡਾ ਮਤਲਬ ਸਾਰਾ ਟਾਈਮ ਇੱਧਰ ਹੀ ਜਾਊਗਾ, ਤੁਸੀਂ ਕਿਤੇ ਜਾਣ ਜੋਗੇ ਨਹੀਂ, ਕਿਤੇ ਆਉਣ ਜੋਗੇ ਨਹੀਂ, ਅਤੇ ਸਟਰੈਸ ਤੁਹਾਡੇ ਦਿਮਾਗ 'ਚ ਜ਼ਿਆਦਾ ਹੀ ਰਹੂਗੀ। ਉਹਦੇ ਲਈ ਤੁਸੀਂ ਇਹ ਚੀਜ਼ਾਂ ਧਿਆਨ 'ਚ ਰੱਖ ਕੇ ਫਿਰ ਹੀ ਸ਼ੁਰੂ ਕਰੋ। ਇਹ ਨਾ ਦੇਖੋ ਕਿ ਕਿਸੇ ਨੇ ਪੰਜਾਹ ਬਣਾਈਆਂ ਹੋਈਆਂ ਅਤੇ ਉਹਨਾਂ ਵੱਲ ਵੇਖ ਕੇ ਆਪਾਂ ਵੀ ਉਹ ਪੰਗਾ ਲੈ ਲਈਏ, ਜਿਹੜਾ ਕਿ ਬਾਅਦ ਵਿੱਚ ਤੁਹਾਨੂੰ ਬੜਾ ਤਗੜਾ ਲੋਸ ਦੇ ਕੇ ਜਾਏਗਾ ਅਤੇ ਜਿਹੜਾ ਤੁਹਾਡਾ ਦੋ ਚਾਰ ਸਾਲ ਪੰਜ ਸਾਲ ਟਾਈਮ ਜਿਹੜਾ ਖਰਾਬ ਹੋਇਆ ਉਹ ਵੱਖਰਾ। ਠੀਕ ਆ, ਇਹ ਗੱਲਾਂ 'ਤੇ ਧਿਆਨ ਦਿਓ। ਅਤੇ ਬਾਕੀ ਜਿਹੜਾ ਬੰਦਾ ਅੱਜ ਚਾਲੀ ਪੰਜਾਹ ਗਾਵਾਂ ਤੱਕ ਪਹੁੰਚਿਆ ਜਾਂ ਸੌ ਗਾਂ ਤੱਕ ਪਹੁੰਚਿਆ ਜਾਂ ਪੰਜਾਹ ਮੱਝਾਂ ਪੰਜਾਹ ਗਾਵਾਂ ਦਾ ਉਹਨੇ ਫਾਰਮ ਬਣਾਈ ਖੜ੍ਹਾ, ਉਹ ਮਤਲਬ ਇੱਕ ਦਿਨ ਬੜੇ ਛੋਟੇ ਲੈਵਲ ਤੋਂ ਸ਼ੁਰੂ ਹੋਇਆ ਸੀਗਾ ਅਤੇ ਉਹਨੇ ਹੌਲੀ ਹੌਲੀ ਕਰਦੇ ਖਰੇ ਉਹਨੇ ਦਸ ਵਾਲੇ ਕੰਮ 'ਤੇ ਲਾਏ ਕਿ ਪੰਦਰਾਂ ਲਾਏ ਕਿ ਵੀਹ ਲਾਏ, ਆਪਾਂ ਨੂੰ ਨਹੀਂ ਪਤਾ। ਅਤੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਸ਼ੁਰੂ ਕਰਦੇ ਸਾਰ ਆਪਾਂ ਕਹਿੰਦੇ ਹਾਂ ਕਿ ਆਪਾਂ ਉਹਦੇ ਲੈਵਲ 'ਤੇ ਪਹੁੰਚ ਜਾਈਏ, ਸਾਲ 'ਚ ਪਹੁੰਚ ਜਾਈਏ, ਦੋਵਾਂ 'ਚ ਪਹੁੰਚ ਜਾਈਏ। ਇਹ ਪੋਸੀਬਲ ਨਹੀਂ ਹੈਗਾ ਗਾ। ਜਾਂ ਪੋਸੀਬਲ ਹੈਗਾ ਜਿੰਦੇ ਬੰਦੇ ਕੋਲ ਪੈਸਾ ਜ਼ਮੀਨ ਜਮੂਨ ਚੋਖੀ ਆ, ਪੈਸਾ ਚੰਗਾ ਹੈਗਾ ਉਹਦੇ ਕੋਲ, ਅਤੇ ਉਹ ਆਪਦਾ ਪੰਗਾ ਲੈ ਵੀ ਲਏ, ਉਹਨੂੰ ਘਾਟਾ ਵੀ ਪੈ ਜਾਊਗਾ, ਫਰਕ ਨਹੀਂ ਪੈਣਾ ਗਾ। ਅਤੇ ਨੋਰਮਲ ਤਕਰੀਬਨ ਡੇਅਰੀ ਫਾਰਮ ਵੱਲ ਬੰਦੇ ਨੋਰਮਲ ਆਉਂਦੇ ਆ ਜਿਹੜੇ ਕੋਈ ਪੰਜ ਸੱਤ ਕਿੱਲੇ ਵਾਲੇ, ਅਤੇ ਜਿਹੜੇ ਤਕਰੀਬਨ ਤਗੜੇ ਹੁੰਦੀਆਂ ਪਾਲਟੀਆਂ, ਉਹ ਤਾਂ ਇੱਧਰਲੇ ਬੰਨੇ ਆਉਂਦੇ ਹੀ ਨਹੀਂ ਗੇ। ਅਤੇ ਇਹ ਚੀਜ਼ਾਂ ਆਪਣੀਆਂ ਮੇਨ ਹੁੰਦੀਆਂ ਨੇ। ਅਤੇ ਬਾਕੀ ਫੀਡ ਦੇ ਵਿੱਚ ਫੀਡ ਤੁਸੀਂ ਆਪਦੀ ਵੀ ਤਿਆਰ, ਜੇ ਤੁਹਾਨੂੰ ਨਹੀਂ ਨੌਲੇਜ ਹੈਗੀ, ਕਿਸੇ ਕੰਪਨੀ ਚੰਗੀ ਦੀ ਪਾਈ ਜਾਂਦੇ ਜੇ ਤਾਂ ਕੋਈ ਚੱਕਰ ਨਹੀਂ ਗਾ, ਵਧੀਆ ਰਿਜ਼ਲਟ ਮਿਲੀ ਜਾਂਦੇ ਆ, ਅਸੀਸ ਵੀ ਚੰਗੇ ਰਿਜ਼ਲਟ ਦੇਈ ਜਾਂਦੀ ਆ, ਕਾਰਗਿਲ ਵੀ ਦੇਈ ਜਾਂਦੀ ਆ। ਬਾਕੀ ਉਹਨੂੰ ਮੇਨਟੇਨ ਕਰਨਾ ਪੈਂਦਾ ਕਿ ਫੀਡ ਤੁਸੀਂ ਕਿ ਕਿਹੜੇ ਟਾਈਮ ਕਿਹੜੀ ਪਾਉਣੀ ਆ, ਉਹ ਸਾਰੇ ਫਾਰਮੂਲੇ ਤੁਹਾਨੂੰ ਦੱਸੇ ਜਾਂਦੇ, ਉਹ ਤਾਂ ਕੋਈ ਚੱਕਰ ਨਹੀਂ, ਸਭ ਕੁਛ ਪਤਾ ਲੱਗ ਜਾਂਦਾ ਹੁੰਦਾ। ਮੇਨ ਕਾਰਨ ਇਹ ਹੀ ਹੁੰਦਾ। ਜੇ ਕੋਈ ਬਿਮਾਰੀਆਂ ਦੇ ਰਿਲੇਟਡ ਕਹੀਏ, ਉਹ ਵੀ ਸਾਰੇ ਹੱਲ ਹੋ ਜਾਂਦੇ ਹੁੰਦੇ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਗੀ। ਜਿੱਦਾਂ ਕਿ ਆ ਜਾਂਦਾ ਹੁੰਦਾ ਥਣਾਂ ਦੇ ਵਿੱਚ, ਦੁੱਧ ਦੇ ਵਿੱਚ ਛੁੱਡੀਆਂ ਛੁੱਡੀਆਂ ਆਉਣ ਲੱਗ ਪੈਂਦੀਆਂ, ਉਹ ਵੀ ਚੀਜ਼ਾਂ ਹੱਲ ਹੋ ਜਾਂਦੀਆਂ, ਸਾਰਾ ਕੁਛ ਹੋ ਜਾਂਦਾ ਹੁੰਦਾ। ਜਾਂ ਰਿਪੀਟ ਵਾਲੀ ਚੱਕਰ ਹੁੰਦਾ, ਉਹ ਵੀ ਹੋ ਜਾਂਦਾ ਹੁੰਦਾ। ਬਾਕੀ ਮੇਨ ਚੀਜ਼ ਹੁੰਦੀ ਹੈ ਕਿ ਤੁਹਾਡਾ ਫੋਕਸ ਅਤੇ ਤੁਹਾਡੇ ਫੈਮਿਲੀ ਦੇ ਵਿੱਚ ਤੁਹਾਡੇ ਮੈਂਬਰ ਕਿੰਨੇ ਹੈਗੇ ਆ ਜਿਹੜੇ ਇਸੇ ਕੰਮ ਦੇ ਰਿਲੇਟਡ ਤੁਹਾਡੇ ਨਾਲ ਸਾਥ ਦੇਣ, ਅਤੇ ਬਸ ਇਹੀ ਮੇਨ ਚੀਜ਼ਾਂ ਹੁੰਦੀਆਂ ਨੇ। ਜੇ ਤੁਸੀਂ ਇਹ ਚੀਜ਼ਾਂ ਨੂੰ ਕਵਰ ਕਰ ਲਓਗੇ ਤਾਂ ਤੁਹਾਡਾ ਡੇਅਰੀ ਫਾਰਮ ਵਧੀਆ ਕਾਮਯਾਬ ਹੋ ਜਾਏਗਾ, ਅਤੇ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਗਲਤੀ ਕਰਦੇ ਪਏ ਜੇ ਤਾਂ ਉਹ ਚੀਜ਼ ਨੂੰ ਅੱਜ ਹੀ ਸੁਧਾਰ ਕਰੋ।